ਇੱਕ ਚੀਜ਼ ਲੈ ਕੇ ਆਇਆ। ਆ ਕੀ ਜੋੜੀ ਬੈਠੇ? ਦੋ ਨਹੀਂ, ਆ ਕੀ ਸੇਲ ਆਈ ਹੋਈ ਪਹਿਲਾਂ?
ਹੂੰ ਇਹ ਤਾਂ ਜੁੱਤੀਆਂ ਆਪਾਂ ਜੋੜੀ ਖੜਿਆ।
ਇੱਕ। ਅੱਛਾ।
ਇਹ ਤੂੰ ਨਹੀਂ ਨਹੀਂ, ਮੈਂ ਤਾਂ ਛੇ ਸੱਤ ਰੁਪਇਆ ਦੀ ਆਣੀ।
ਅਨਮੋਲ, ਇਹ ਤੇ ਵੇਖ।
ਦੋ।
ਫੁੱਕਾ ਤੇਰੇ ਵਾਸਤੇ ਵੀ ਲਿਆਂਦਾ।
ਮੇਰੇ ਵਾਸਤੇ ਕੋਰੇ।
ਹੋਰ ਨਹੀਂ।
ਉਹ ਮੈਂ ਉਹ ਵਾਲਾ ਲੈਣਾ ਤੂੰ।
ਚਲੋ ਲੈ ਲੈ, ਚੂਹਾ ਲੈ ਲੈ। ਆ ਸੋਹਣਾ ਹੈ। ਕੀ ਹੋ ਗਿਆ? ਚਲ ਹੋਰ ਹੈਗੀ ਮੇਰੇ ਕੋਲ।
ਮੈਨੂੰ ਵੀ ਦੇ।
ਤੈਨੂੰ ਨਾ ਦੇ, ਉਹ ਮਿਲ ਤਾਂ ਗਈ ਆ।
ਮੈਨੂੰ ਮੈਨੂੰ ਵੀ ਮੈਨੂੰ ਵੀ ਦੇ।
ਬਸ। ਇੱਕ ਹੀ ਹੈਗੀ ਸੀ, ਇੱਕ ਹੀ ਹੈਗੀ ਸੀ। ਐਵੇਂ ਨਹੀਂ ਰੋਈਦਾ ਪੁੱਤਰ, ਨਹੀਂ ਰੋਈਦਾ। ਆ ਦੋ ਤੇਰੇ ਕੋਲ ਦੋ ਹੈਗੀਆਂ ਨੇ, ਉਹਦੇ ਕੋਲੋਂ ਇੱਕ ਇੱਕ ਹੈ।
ਮੈਂ ਦੇ ਦੇ।
ਹੋਰ ਖਤਮ ਹੈ, ਬਸ ਇਹੀ ਹੈਗੀ ਸੀ।
ਪੱਟ ਦੇ ਅੱਜ ਦੀ ਜੋੜਾ।
ਇਹ ਕਿੰਨੇ ਰੁਪਏ ਕਿਲੋ?
ਦਸ ਦੀਆਂ।
ਦਸ ਦੀਆਂ।
ਆ ਪਾਪੇ ਦੀਆਂ ਨੇ।
ਹਾਂ, ਇੱਥੇ ਨਹੀਂ ਰੱਖੀਦਾ ਪੁੱਤਰ, ਥੱਲੇ ਰੱਖੋ ਜੋੜੇ ਸਾਰੇ। ਥੱਲੇ ਲਾਵੀ ਦਾ ਸੇਲ ਨਾਲੇ, ਮੰਜਾ ਤੇ ਨਹੀਂ ਲਾਵੀ ਦਾ। ਹਾਂ,
ਇੱਥੇ ਰੱਖੂੰਗੇ ਆ ਦੇ ਦੇ ਗੰਢ।
ਇੱਥੇ ਰੱਖेंगे। ਗੰਦ ਤੁਹਾਡਾ ਹੀ ਪਾਇਆ ਹੋਇਆ। ਬਾਕੀ ਆ ਸਰਫ ਲੈ ਕੇ ਆਇਆ ਸੀ। ਪਾਣੀ ਇੰਨਾ ਗਰਮ ਕਰਤਾ ਉਹਨੇ। ਸਰਫ ਪਾਉਣ ਲੱਗਿਆ ਸੀ ਇਹਦੇ 'ਚ ਤੇ ਫਿਰ ਬੈਗ ਭਿਗੋ ਦਿੰਦੇ ਹਾਂ, ਕਿਉਂਕਿ ਬੈਗ ਧੋ ਕੇ ਰੱਖਾਂਗੇ ਸਾਈਡ ਤੇ, ਪੇਟੀ 'ਚ ਰੱਖਣਾ ਕਰਨਾ। ਬੜਾ ਗੰਦਾ ਹੋਇਆ ਪਿਆ ਬੈਗ। ਝੱਗ ਇੰਨੀ ਝੱਗ ਕਿਵੇਂ? ਨਹੀਂ, ਤੂੰ ਕੀ ਵੇਖਦੀ ਪਈ?
ਟੰਗ।
ਤੰਗ? ਹਾਂ, ਤੰਗ ਚੜੀ ਖੜੀ। ਤੰਗ ਨਹੀਂ, ਪਤੰਗ ਏ। ਮੇਰੇ ਇਹਦਾ ਪੱਪਾ ਹੁਣ ਖੜੀਚ ਗਿਆ। ਕਿੱਥੇ ਲੱਗ, ਕਿੱਥੇ ਬੜ ਖੜੀਚ ਗਿਆ ਤੇਰਾ ਪੱਪਾ? ਪਤੰਗ ਬੋਲ, ਪਤੰਗ ਬੋਲ। ਇਹਨੂੰ ਫ- ਫੂਕੇ ਨੂੰ ਫੁਲਾ ਦਾਂ, ਫੂਕੇ ਨੂੰ ਫੁਲਾ ਦਾਂ, ਮੈਂ ਫੁਲਾ ਦਿੰਦਾ। ਚੱਲ ਖੇਡ ਲੈ। ਮੱਝਾਂ ਧੁੱਪ ਦਾ ਆਨੰਦ ਲੈਂਦੀਆਂ ਹੋਈਆਂ। ਇੱਧਰ ਸਾਡੀ ਕੱਟੀਆਂ ਵੀ। ਕਿਵੇਂ ਕਿਉਂ ਕਿੱਲੇ ਨੂੰ ਚੱਟੀ ਜਾਂਦੀ ਹੈ? ਸਾਰਾ ਕਿੱਲਾ ਚੱਟ ਚੱਟ ਕੇ ਨੇ। ਇਹੋ ਕੰਮ ਹੈਗਾ ਇਹਦੇ ਕੋਲ। ਵਿਚਾਰੀ ਕੀ ਕਰੇ। ਭੁੱਖ ਲੱਗੀ ਹੈ? ਪਾਣੀ ਪਾਵਾਂ ਪਾਣੀ? ਤੌਫੀਕ, ਤੌਫੀਕ ਉਰਦੂ ਦਾ ਸ਼ਬਦ ਹੈ ਤੇ ਇਹਦਾ ਮਤਲਬ ਹੁੰਦਾ ਸਫਲਤਾ। ਮੈਂ ਹੁਣੇ ਹੀ ਪੜ੍ਹਿਆ ਸੀ, ਕਿਉਂਕਿ ਇਹਦੇ 'ਚ ਲਿਖਿਆ ਸੂਫੀਵਾਦ ਵਿੱਚ। ਇਹਦੇ 'ਚ ਲਿਖਿਆ ਤਾਂ ਨਹੀਂ ਹੋਇਆ ਵੈਸੇ, ਗਾਣਾ ਹੈਗਾ ਸਰਤਾਜ ਦਾ, ਹੁਣ ਤੋਂ ਮੈਨੂੰ ਯਾਦ ਆਇਆ ਮੈਨੂੰ। ਇੱਥੇ ਬਹੁਤ ਸੋਹਣੇ ਸ਼ਬਦ ਲਿਖੇ ਹੋਏ ਨੇ। ਚੈਪਟਰ ਹੈਗਾ, ਫਿਰ ਉਹਨੂੰ ਗੁਰਮਤਿ ਵਾਲਾ ਕਰਦਾ ਪਿਆ, ਗੁਰਮਤਿ ਕਾਵਿ ਕਰਦਾ ਪਿਆ। ਇਹ ਸਾਡਾ ਲਿਟਰੇਚਰ ਦਾ ਹਿੱਸਾ। ਬਾਕੀ ਅਨਮੋਲ, ਜਸਨੀਤ ਵਾਲ ਵੇਚਣ ਗਈਆਂ ਨੇ। ਅਨਮੋਲ ਮੇਰੇ ਕੋਲ ਲੈ ਕੇ ਆਈਏ ਭੀਗੀ ਬਿੱਲੀ।
ਆ ਵੇਖੋ ਬਿੱਲੀ।
ਭੀਗੀ ਬਿੱਲੀ, ਭੀਗੀ ਮਤਲਬ ਡਰੀ ਹੋਈ ਹੈ ਨਾ।
ਹੂੰ।
ਹੂੰ।
ਮੈਂ ਇਹੋ ਜਿਹੀ ਮੈਨੂੰ ਲਾ ਦੇ ਵੀ ਇਹੋ ਜਿਹੀ।
ਕਿਹੜੀ?
ਇਹੋ ਜਿਹੀ ਦੂਜੀ ਆਈ ਹੈ ਨਗਰ ਤੱਪੀ। ਇਹੋ ਜਿਹੀ ਆ ਰਿਹਾ ਆਲੀ ਆਲੀ ਆ ਮੈਨੂੰ ਬਿੱਲੀ ਲੈ ਦੇ ਚੰਗਾ।
ਠੀਕ ਹੈ, ਬਿੱਲੀ ਆਪਾਂ ਲੈ ਆਵਾਂਗੇ ਇੱਕ ਮੁੱਲ ਖਰੀਦ ਕੇ।
ਦੋਵੇਂ ਲੈ ਕੇ ਆਵਾਂਗੇ।
ਆ ਹੈਗੇ ਤੇਰੇ।
ਮੇਰੇ ਵਿੱਚ ਪਾ।
ਅੱਛਾ, ਵਿੱਚ ਪਾ ਦਿੰਦਾ। ਇਹਨੇ ਲੈ ਕੇ ਆਈ ਇਹ ਨੋਂਗ ਟਰੋਲੀ।
ਬੜੀ ਤੇਜ਼ ਹੈ, ਇਹਨੇ ਚੀਜ਼ ਨਹੀਂ ਦੇਣੀ ਆਪਦੀ। ਇੱਕ ਦੇ ਦੇ।
ਇੱਕ ਦੇ ਦੇ। ਸਿਆਣਾ ਮੁੰਡਾ ਸਿਆਣਾ। ਉੱਪਰ ਹੀ ਮੂੰਹ ਕਰ ਗਈ।
ਮਾਮਾ।
ਉਹ ਦੇ ਤਾ ਸੀਗੇ। Thank Thank you.
Allah. ਕੀ ਕਰੀਆ?
ਤਾਤੀ ਦਾ ਨਹੀਂ।
ਮਾਮਾ।
ਤਾਲ ਹੈ, ਤਾਲ ਹੈ।
ਦਾਦੀ।
ਹੂੰ ਹੁਣ ਟਾਈਮ ਹੈ ਸਾਡਾ ਰੋਟੀ ਖਾਣ ਦਾ।
ਮਾਮਾ।
ਹਾਂ ਪੁੱਤ, ਖਾਣ ਲੱਗਿਆ ਤੈਨੂੰ।
ਮਾਮੀ,
ਖਾ ਲੈ।
ਇਹ ਲੱਭਣ ਦੇ।
ਇਹ ਧਾਗਾ ਇਹ ਕ- ਖੋਲਣਾ ਪੈਣਾ ਹੈ।
ਹੂੰ। ਮੈਂ ਖੋਲ ਲੈਣੀ।
ਤੂੰ ਰੋਟੀ ਖਾ ਲੈ ਪਹਿਲਾਂ, ਜਾ ਜਾ ਪਲੇਟ ਲੈ ਕੇ ਰੋਟੀ ਖਾ ਲੈ।
ਮੈਂ ਨਹੀਂ ਖਾਣੀ।
ਕਿਉਂ ਨਹੀਂ ਖਾਣੀ?
ਮੈਂ ਨਹੀਂ ਖਾਣੀ, ਤੂੰ ਵਿਖਾ ਮੈਨੂੰ।
ਮੈਂ ਮੂੰਹ ਨਹੀਂ ਖਵਾਣੀ, ਠੀਕ ਹੈ ਨਾ? ਤੂੰ ਲੈ ਆ ਪਲੇਟ, ਪਲੇਟ ਲੈ ਆ।
ਨਹੀਂ, ਵਿਖਾ। ਨਹੀਂ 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 ਨਹੀਂ।
ਲੈ, ਵਧੀਆ।
ਹੂੰ।
ਰੋਟੀ ਖਾ ਕੇ ਮੈਂ ਕਰ ਰਿਹਾ ਰੈਸਟ। ਆਹ ਵਾਲੇ ਮਾਲ ਵਾਲੇ ਕਮਰੇ 'ਚ ਤੁਹਾਨੂੰ ਦਿਖਾਉਣਾ ਮੈਂ। ਆਹ ਵਾਲਾ ਸਾਡਾ ਛੱਤਾਂ ਵਾਲਾ ਕਮਰਾ, ਤੇ ਇੱਧਰ ਧੁੱਪ ਸਾਹਮਣੇ ਪੈਂਦੀ ਪਈ ਹੈ ਮਿੰਨੀ ਮਿੰਨੀ ਜੀ। ਤੇ ਪੜ੍ਹਿਆ ਤਾਂ ਜਾਂਦਾ ਨਹੀਂ ਇੱਥੇ, ਕਿਉਂਕਿ ਬੱਚਿਆਂ ਦਾ ਰੌਲਾ ਤੇ ਹੋਰ ਘਰ ਦੇ ਕੰਮ, ਘਰ ਦੇ ਰੌਲਾ ਪਾਈ ਰੱਖਦੇ ਨੇ ਕੋਈ ਨਾ ਕੋਈ। ਬੁੱਕਸ ਮੈਂ ਇੱਥੇ ਲੈ ਆਂਦੀਆਂ ਨੇ ਤੇ ਮੈਂ ਕਿਹਾ ਦੋ ਘੰਟੇ ਪੜ੍ਹ ਲਈ ਆਰਾਮ ਨਾਲ। ਤੇ ਆਹ ਦਸ ਰੁਪਏ ਇਹਦੇ ਬੈਕ ਸਾਈਡ ਪਾਉਣ ਲੱਗਿਆ। ਤੇ ਆਹ ਆਪਣੀ ਮਾਤਾ ਜੀ, ਬੇਬੇ, ਦੋ ਮਹੀਨੇ ਹੋ ਗਏ ਇਹਨਾਂ ਨੂੰ ਇੱਥੋਂ ਗਏ ਨੂੰ, ਸਾਡਾ ਘਰ ਛੱਡ ਕੇ ਹਮੇਸ਼ਾ ਵਾਸਤੇ। ਕੈਮਰਾ ਸਾਫ਼ ਕਰਦਾ ਪਿਆ ਸੀ ਫੋਨ ਦਾ ਤੇ ਇਹਦੇ 'ਚ ਫਿਰ ਬੈਕ ਸਾਈਡ ਨਿਕਲਿਆ ਸਾਰਾ ਸਮਾਨ। ਲਓ ਜੀ, ਹੁਣ ਦੇਖੋ ਕੈਮਰਾ ਹੀ ਵਧੀਆ ਆ ਰਿਹਾ ਹੋਣਾ ਕੁਆਲਿਟੀ 'ਚ। ਉਹਦੇ ਪਹਿਲਾਂ ਪੜ੍ਹਨੇ ਆਪਾਂ ਚਾਹ ਪੀਣ ਤੋਂ ਪਹਿਲਾਂ। ਕਿੱਥੇ ਚੱਲੀ ਐ? ਮੈਂ ਪੜ੍ਹ ਰਿਹਾ ਸੀ ਤੇ ਫਿਰ ਆ ਗਿਆ। ਡਿਸਟਰੈਕਸ਼ਨ ਬੜੀ ਹੈਗੀ ਘਰੇ, ਕੋਈ ਆ ਜਾਵੇ ਤਾਂ ਫਿਰ ਡਿਸਟਰੈਕਟ, ਫਿਰ ਡਿਸਟਰੈਕਟ ਹੋਈ। ਮੈਨੂੰ ਨਾ ਜਲਦੀ ਜਲਦੀ ਥੋੜ੍ਹਾ ਜਿਹਾ ਖੇਤ ਦਾ ਕੰਮ ਕਰਾ ਕੇ, ਕਣਕ ਬੀਜਦੇ ਪਏ ਹਾਂ, ਕਣਕ ਬੀਜ ਕੇ ਤੇ ਵਾਹੀ ਗੋਡੀ ਕਰਕੇ ਲਾਇਬ੍ਰੇਰੀ 'ਚ ਜਾ ਕੇ ਤੇ ਫਿਰ ਲੈਣੀ ਹੈ ਮੈਂਬਰਸ਼ਿਪ। ਲਾਇਬ੍ਰੇਰੀ 'ਚ ਮੈਂਬਰਸ਼ਿਪ ਲੈ ਕੇ ਤੇ ਉਸ ਤੋਂ ਬਾਅਦ ਪੜ੍ਹਨਾ ਕਰਨਾ, ਜਾਂ ਫਿਰ ਕਿਸੇ ਘਰੇ ਪੜ੍ਹਾ ਕਰਾਂਗੇ, ਲਾਈਕ ਗੁਰਪ੍ਰੀਤ ਘਰੇ। ਫਿਰ ਜੇ ਆਰ ਐਫ ਕੱਢਣੀ ਹੈ। ਤੇ ਅੱਜ ਦੇ ਵਲੋਗ 'ਚ ਇੰਨਾ ਹੀ। ਇਹ ਮੈਂ ਅਲੱਗ ਤੋਂ ਕਲਿੱਪ ਐਡ ਕਰ ਰਿਹਾ ਕਿਉਂਕਿ ਉਸ ਦਿਨ ਮੇਰੀ ਫੋਨ ਦੀ ਸਪੇਸ ਫੁੱਲ ਹੋ ਗਈ ਸੀ। ਅਗਲੇ ਵਲੋਗ 'ਚ ਮਿਲਦੇ ਹਾਂ, ਬਾਏ।